ਹੈਲੋ ਦੋਸਤੋ, ਕਿਵੇਂ ਹੋ ਸਾਰੇ? ਤੇ ਦੋਸਤੋ, ਆਹ ਧਰਤੀ ਨਾ ਬੰਦੇ ਨੂੰ ਜਿਉਂਦੇ ਨੂੰ ਖਾ ਜਾਂਦੀ ਹੈ ਕਹਿੰਦੇ। ਕੋਈ ਦੇਖੋ ਇੱਧਰ ਦੂਰ ਦੂਰ ਤੱਕ ਤੁਹਾਨੂੰ ਕੋਈ ਪਿੰਡ ਨਹੀਂ, ਕੋਈ ਇੰਨੀ ਗਰਮੀ ਦੇ ਵਿੱਚ ਤੁਹਾਨੂੰ ਕੋਈ ਨਾ ਕੋਈ ਦਰਖਤ ਦਿਸੂਗਾ, ਕੋਈ ਇੱਧਰ ਕੁਛ ਵੀ ਨਹੀਂ, ਨਾ ਕੋਈ ਇੱਧਰ ਦੁਕਾਨ, ਨਾ ਕੋਈ ਦੁਕਾਨ। ਦੋਸਤੋ, ਇੱਧਰ ਬੰਦਾ ਕਮਾਈ ਕਰਨ ਆ ਜਾਏ ਨਾ, ਇੱਧਰ ਸਹੀ ਹੈ, ਕਿਉਂਕਿ ਇੱਧਰ ਯਾਰ ਨਾ ਤਾਂ ਕੋਈ ਖਰਚੇ ਦਾ ਖਰਚਾ ਆਉਂਦਾ ਤੇ ਨਾ ਕੋਈ ਹੋਰ ਕੁਛ, ਨਾ ਕੋਈ ਬੰਦਾ ਜਾਂ ਕਿਤੇ ਜਾਵੇ ਤਾਂ ਖਰਚਾ ਕਰੂਗਾ। ਇੱਧਰ ਦੋ ਦੋ ਤਿੰਨ ਫਸਲਾਂ ਹੁੰਦੀਆਂ। ਦੇਖੋ ਇਹ ਜੀ, ਇਹਨੂੰ ਇਸਬ ਕਹਿ ਦਿੰਦੇ ਦੋਸਤੋ। ਆਪਣੇ ਤੇ ਇਹਨਾਂ ਫਸਲਾਂ ਬਾਰੇ ਪਤਾ ਵੀ ਨਹੀਂ ਹੋਣਾ, ਸੋਨੇ ਦੇ ਭਾਅ ਰੇਟ ਵਿਕਦੀਆਂ ਫਸਲਾਂ ਇਹ। ਤੇ ਆਪਣੇ ਤੇ ਇਹਨਾਂ ਫਸਲਾਂ ਬਾਰੇ ਪਤਾ ਵੀ ਨਹੀਂ ਹੋਣਾ ਆਪਣੇ ਪੰਜਾਬ ਵਾਲਿਆਂ ਨੂੰ। ਤੇ ਪਤਾ ਲੱਗ ਗਿਆ ਆਪਣੇ ਪੰਜਾਬ ਵਾਲੇ ਮੰਨਾ ਇੱਧਰ ਹੀ ਟੱਪੇ ਹੁਣ, ਇੰਨੀਆਂ ਮਹਿੰਗੀਆਂ ਫਸਲਾਂ ਇਹ ਦੋਸਤੋ। ਦੋਸਤੋ, ਖਾਂਸੀ ਲੱਗੀ ਪਈ ਕੱਲ੍ਹ ਦੀ ਯਾਰ। ਇੱਧਰ ਕੋਈ ਡਾਕਟਰ ਨਹੀਂ, ਕੋਈ ਲੈਣਾ ਦੇਣਾ ਨਹੀਂ ਇੱਧਰ ਯਾਰ, ਜੀ ਤਾਂ ਬੰਦਾ ਜਾ ਕੇ ਦਵਾਈ ਲੈ ਆਊਗਾ ਹਨਾ। ਇੱਕ ਕੀਟ ਪਤੰਗੇ ਤੋਂ ਵੀ ਬੜਾ ਧਿਆਨ ਨਾਲ ਚੱਲਣਾ ਪੈਂਦਾ ਇੱਧਰ। ਇੱਧਰ ਯਾਰ ਜਾਨਵਰ ਬਹੁਤ ਆ ਯਾਰ, ਬਹੁਤ ਜ਼ਿਆਦਾ ਸੱਪ ਬਿੱਛੂ ਬਹੁਤ ਜ਼ਿਆਦਾ ਨੇ ਇੱਧਰ, ਤਾਂ ਬੜਾ ਧਿਆਨ ਨਾਲ ਚੱਲਣਾ ਪੈਂਦਾ ਹੈ ਦੋਸਤੋ। ਤੁਹਾਨੂੰ ਮੈਂ ਹੁਣ ਜਾ ਕੇ ਵਿਖਾਊਂਗਾ। ਉਹ ਦੇਖੋ ਉੱਧਰ ਬੈਕ ਸਾਈਡ ਦਿਸੂਗਾ ਤੁਹਾਨੂੰ ਇੱਥੋਂ। ਜ਼ੂਮ ਹੁੰਦਾ ਹੀ ਨਹੀਂ ਇੱਧਰ, ਬੈਕ ਮੂਹਰਲੇ ਕੈਮਰੇ 'ਚ ਜ਼ੂਮ ਨਹੀਂ ਹੁੰਦਾ। ਇੱਧਰ ਤੁਹਾਨੂੰ ਜ਼ੂਮ ਕਰਕੇ ਵਿਖਾਉਣਾ ਸੀ, ਹੁਣ ਤੁਹਾਨੂੰ ਦਿਖਾਉਣਾ ਪਊ ਕੋਲ ਜਾ ਕੇ। ਕੋਈ ਨਹੀਂ, ਨੈਕਸਟ ਵੀਡੀਓ 'ਚ ਮਿਲਦੇ ਹਾਂ। ਕੋਈ ਨਹੀਂ, ਤੰਬੂ ਵਾਲੀ ਵੀਡੀਓ ਲੈ ਕੇ ਜਿੱਥੇ ਆਪਾਂ ਰਹਿੰਦੇ ਹਾਂ। ਤਾਂ ਵੀਡੀਓ ਨੂੰ ਕਰੋ ਲਾਈਕ, ਸ਼ੇਅਰ ਤੇ ਐਂਡ ਸਬਸਕ੍ਰਾਈਬ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਨੱਪ ਕੇ ਰੱਖਿਆ ਕਰੋ ਕੰਮ ਯਾਰ, ਸਪੋਰਟ ਮਿਲੇ ਤੁਹਾਡੇ ਭਰਾ ਨੂੰ ਵੀ ਯਾਰ। ਤੁਹਾਡਾ ਟਿੱਬਿਆਂ 'ਚ ਰੇਤਾ ਰੇਤੇ 'ਚ ਫਿਰਦਾ, ਵੀਡੀਓ ਬਣਾਉਂਦਾ। ਇੱਕ ਲਾਈਕ ਤਾਂ ਜ਼ਰੂਰ ਕਰਿਆ ਕਰੋ ਵੀਡੀਓ ਨੂੰ ਯਾਰ। ਬਾਏ, ਅਲਵਿਦਾ ਯਾਰ, ਚੱਲੇ ਹੁਣ ਕੰਮ ਤੇ।